ਤੈਨੂੰ ਮਾਂ ਦੀ ਸਹੁੰ ਲੱਗੇ ਜਾਂ ਨਾ ਦੇਵੇਂ? ਹਾਂ। ਆ ਚਲੋ ਚਲੋ ਬਈ, ਆ ਜਾਓ।
ਵਧੀਆ, ਦੇਖੀ ਜਾਂਦੇ ਆ ਮੇਲਾ।
ਓਕੇ,
ਟਰੰਪ ਇੱਥੋਂ ਦਾ ਮੁੱਖ ਮੰਤਰੀ ਹੁੰਦਾ, ਤੈਨੂੰ ਡਿਪੋਰਟ ਕਰ ਦੇਣਾ ਸੀ ਇਸੇ ਕੰਮ ਤੇ।
ਥੋੜਾ ਕੱਟ ਲਈ ਨਾ ਵਿੱਚੋਂ, ਥੋੜਾ ਕੱਟ ਕਟਾ ਲਈ ਵਿੱਚੋਂ।
ਹੈਂ ਜੀ, ਸਤਿ ਸ੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਹੈ ਸਾਰੇ? ਉਮੀਦ ਕਰਦੇ ਹਾਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੇਂ vlog ਦੇ ਵਿੱਚ। ਬਹੁਤ ਟਾਈਮ ਬਾਅਦ vlog ਪਾਇਆ ਅੱਜ, ਲਾ ਲਓ ਬਣਾਉਣ ਜਾ ਰਹੇ ਹਾਂ ਤੇ ਬਣਾਉਣ ਕਿਸ ਚੀਜ਼ ਤੇ ਜਾ ਰਹੇ ਹਾਂ ਉਹ ਵੀ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਤੇ Australia ਤੋਂ ਬਣਾ ਰਹੇ ਹਾਂ vlog ਇਹ। ਤੇ ਬਾਈ ਅੱਜ ਅਸੀਂ ਚੱਲੇ ਹਾਂ, ਇੱਥੇ ਸਿੱਖ ਗੇਮਾਂ ਹੋਇਆ ਕਰਦੀਆਂ ਨੇ ਤੇ ਕਦੇ ਲਾ ਲਓ ਸਿਡਨੀ ਹੁੰਦੀਆਂ ਨੇ, ਕਦੇ ਮੈਲਬੌਰਨ, ਅੱਡ ਅੱਡ ਸਟੇਟਾਂ 'ਚ ਹੁੰਦੀਆਂ ਨੇ ਉਹ। ਇਸ ਵਾਰ ਸਿਡਨੀ 'ਚ ਨੇ ਤੇ ਅਸੀਂ ਕੱਲ੍ਹ ਵੀ ਗਏ ਸੀ, ਹੁਣ ਤਾਂ ਪਰਸੋਂ ਤੋਂ ਸਟਾਰਟ ਹੋ ਰਹੀਆਂ ਨੇ ਉਹ। ਕਬੱਡੀ, ਹਾਕੀ, ਸਾਰੇ ਸਾਰੇ ਪ੍ਰਕਾਰ ਦੀਆਂ ਗੇਮਾਂ ਨੇ, ਵਾਲੀਬਾਲ। ਤੇ ਅੱਜ ਚੱਲਾਂਗੇ ਤੇ ਦੇਖਦੇ ਜਾ ਕੇ, ਨਾਲ ਤੁਹਾਨੂੰ ਉੱਥੇ ਦਿਖਾਉਂਦੇ ਹਾਂ ਵੀ ਕੀ ਮਾਹੌਲ ਚਾਲ ਹੈ ਹਨਾ ਸਾਰਾ। ਤਕੜੇ ਤਕੜੇ ਕਬੱਡੀ ਖਿਡਾਰੀ ਆਏ ਹੋਏ ਨੇ ਬਾਈ ਤੇ ਸਿਰੇ ਦੀਆਂ ਕਬੱਡੀਆਂ ਪੈਂਦੀਆਂ ਨੇ, ਸਿਰੇ ਦੀ ਜੱਫੇ ਲੱਗਦੇ ਨੇ ਤੇ ਆਪਣੇ ਯਾਰ ਬੈਲੀ ਤਿਆਰ ਨੇ, ਨਾਲੇ ਆਪਾਂ ਵੀ ਤਿਆਰ ਹਾਂ। ਉਹ ਖੜੇ ਮੁੰਡੇ, ਕੀ ਹਾਲ ਨੇ ਬਾਈ?
ਵਧੀਆ ਬਈ, ਵਧੀਆ, ਕਿਰਪਾ ਤੁਹਾਡੀ।
ਠੀਕ ਹੈ। ਤੇ ਆਹ ਖੜੀ ਝੋਟੀ ਤੇ ਹੁਣ ਚੱਲਦੇ ਆਂ ਬਾਈ, ਨਾਲੇ ਤੁਹਾਨੂੰ ਦਿਖਾਉਂਦੇ ਆਂ ਵੀ ਕੀ ਮਾਹੌਲ ਚਾਲ ਹੈ ਸਾਰਾ ਤੇ ਜੁੜੇ ਰਹੋ vlog ਦੇ ਨਾਲ। ਤਾਂ ਲਓ ਵੀ ਮਿੱਤਰੋ, ਤੇ ਘਰੋਂ ਆਪਾਂ ਤੁਰ ਪਏ ਸੀ ਤੇ ਹੁਣ ਖੜੇ ਸੀ ਪੰਪ ਤੇ, ਆਪਣੇ ਘਰਾਂ ਦੇ ਲਵੀ ਪੈਂਦਾ ਪੰਪ ਜੰਮੀ। ਤੇ ਇੱਥੇ ਹਵਾ ਹਵਾ ਭਰਾਈ ਹੈ ਗੱਡੀ ਦੇ ਟਾਇਰਾਂ 'ਚ, ਆਪ ਹੀ ਹਵਾ ਭਰਦਾ ਉਰੇ ਹਰੇਕ ਪੰਪ ਤੇ ਹੁੰਦਾ ਇਹ ਹਵਾ ਵਾਲਾ। ਆਪਣੇ ਵਾਲੇ ਤਾਂ ਕਿਤੇ ਕਿਤੇ ਖਰਾਬ ਹੋ ਰਹੇ ਹੁੰਦੇ ਨੇ ਹਨਾ, ਵੀ ਚਲੋ ਕੋਈ ਚੱਕਰ ਨਹੀਂ, ਤੇ ਇੱਥੇ ਹਰੇਕ ਤੇ ਹੁੰਦਾ। ਉਹ ਦੇਖੋ ਹੁਣ ਉਹ ਗੱਡੀ ਆ ਗਈ, ਜਿਵੇਂ ਆਹ ਪੰਪ ਹੈ ਤੇ ਹਰੇਕ ਆ ਉਰੇ ਆਪ ਪਾਉਂਦਾ ਤੇਲ, ਕੋਈ ਨਹੀਂ ਹੈਗਾ ਪੰਪ ਤੇਲ ਪਾਉਣ ਵਾਲਾ, ਕੋਈ ਡੀਜ਼ਲ ਪਾਉਣ ਵਾਲਾ ਨਹੀਂ। ਤੇਲ ਪਾਇਆ ਉਹ ਸਾਹਮਣੇ, ਉੱਥੋਂ ਲਾ ਲਓ ਥੋੜ੍ਹੀ ਮੋਟੀ ਗਰੋਸਰੀ ਮਿਲ ਜਾਂਦੀ ਹੈ ਆਪਣਾ ਹਨਾ। ਤੇ ਬਾਕੀ ਅਗਲਾ ਕਾਰਡ 'ਤੇ ਉੱਥੇ ਪੈਸੇ ਔਨਲਾਈਨ ਹੋ ਜਾਂਦੇ ਨੇ। ਬਾਕੀ ਗੱਲਬਾਤ ਸਿਰਾ ਬਾਬੇ ਜਮੈਣ। ਕੱਲ੍ਹ ਅਸੀਂ ਗਏ ਸੀ ਮੇਲੇ 'ਤੇ, ਮਾਹੌਲ ਪੂਰਾ ਸਿਰਾ ਸੀ। ਤੇ ਨਾਲੇ ਮਹਾਂ ਚਲੋ ਅੱਜ vlog ਬਣਾਉਂਦੇ ਹਾਂ, Australia ਦਾ ਪਹਿਲਾ vlog ਆਪਣਾ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਕਬੱਡੀ ਕਬੁੱਡੀ, ਅੰਬਾ, ਸੁਲਤਾਨ, ਸਾਰੇ ਚੋਟੀ ਦੇ ਖਿਡਾਰੀ ਸੀ ਬਾਈ। ਤੇ ਜੱਫੇ ਵੀ ਲੱਗਦੇ ਸੀ, ਰੇਡਾਂ ਵੀ ਚੋਟੀ ਦੀਆਂ ਪੈਂਦੀਆਂ ਸੀਗੀਆਂ। ਬਾਕੀ ਹੋਰ ਵੀ ਬਹੁਤ ਖੇਡਾਂ ਨੇ, ਜੁੜੇ ਰਹੋ vlog ਦੇ ਨਾਲ ਤੇ ਨਾਲੇ ਦੱਸਿਓ ਕਮੈਂਟ ਕਰਕੇ ਵੀ ਆਪਾਂ ਪਾਇਆ ਕਰੀਏ Australia ਦੇ vlog ਹੁਣ, ਠੀਕ ਹੈ? ਤੇ ਧੱਕ ਪਾ ਦਾਂਗੇ, ਕੋਈ ਚੱਕਰ ਨਹੀਂ, ਬਸ ਪਿਆਰ ਦਿੰਦੇ ਰਹਿਓ, ਠੀਕ ਹੈ? ਹੁਣ vlog
ਤੂੰ ਅੱਗੇ ਵੀ ਦੇਖ ਲਿਆ ਕਰ, ਐਕਸ਼ਨ ਜੇ ਕਰਦਾ ਕਰਦਾ ਤੇਰੇ ਧੱਕਾ ਮਾਰ।
ਤਾਂ ਲੋ ਵੀ ਮਿੱਤਰੋ, ਆ ਗਏ ਮੇਲੇ ਤੇ। ਕਿਵੇਂ ਲੱਗ ਰਿਹਾ ਜੀ ਮੇਲੇ ਤੇ ਆ ਕੇ, ਦੱਸੋ?
ਲੈ ਉਹ ਦੱਸਦੇ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਿਡਨੀ ਤੋਂ ਪਹੁੰਚ ਚੁੱਕੇ ਆ ਬੈਂਕਸਟਾਊਨ ਆਪਾਂ ਸਿੱਖ ਗੇਮਾਂ ਤੇ, ਤੇ ਸਾਰੇ ਪਹੁੰਚੇ ਹੋਏ ਨੇ ਵੀਰ ਭਰਾ। ਫਤਿਹ ਕੰਸਟਰਕਸ਼ਨ ਸਾਰੀ ਆ ਚੁੱਕੀ ਹੈ ਤੇ ਨਾਲ ਰੂਫਰ ਭਰਾ, ਸਾਰੇ ਟਰੇਡੀ ਇਕੱਠੇ ਹੋਏ ਨੇ, ਸਾਰਾ ਪੰਜਾਬ ਇਕੱਠਾ ਹੋਇਆ ਹੈ ਤੇ ਆਪਣਾ ਭਰਾ Harman Kulrian ਵੀ ਆ ਚੁੱਕਿਆ ਹੈ। ਤੇ ਤੇ ਬਾਕੀ ਅੱਗੇ ਤੁਹਾਨੂੰ ਦਿਖਾਉਣੇ ਆ ਮੇਲਾ, ਵੱਡੇ ਵੱਡੇ ਪਲੇਅਰ ਪਹੁੰਚ ਚੁੱਕੇ ਨੇ। ਅੰਬਾ, ਜੈਰੋ, ਜੈਰੋ ਨਹੀਂ ਆਇਆ, ਰਵੀ, ਅੰਬਾ, ਰਵੀ, ਪਾਲਾ, ਤੇ ਸੁਲਤਾਨ ਬੁਲਟ ਤੇ ਜੱਗਾ ਚਿੱਟੀ ਵਾਲਾ, ਅਰਸ਼ ਚੋਲੇ ਵਾਲਾ ਤੇ ਪਾਲਾ ਕਾਨੇ ਵਾਲਾ, ਰਵੀ ਸਤੀਕਿਆਂ ਵਾਲਾ, ਵੱਡੇ ਵੱਡੇ ਪਲੇਅਰ ਪਹੁੰਚ ਚੁੱਕੇ ਨੇ ਤੇ ਰੇਡਾਂ ਪੈਣੀਆਂ, ਜੱਫੇ ਲੱਗਣੇ ਆ ਤੇ ਵੱਡੇ ਵੱਡੇ ਇਨਾਮ ਵੰਡੇ ਜਾਣਗੇ ਤੇ ਤੁਹਾਨੂੰ ਦਿਖਾਉਣੇ ਆ ਕਬੱਡੀ।
ਪਾਲਾ
ਜੁੜੇ ਰਹੋ ਸਾਡੇ ਨਾਲ, ਵੇਖੋ ਅੱਗੇ ਹੁੰਦਾ ਕੀ ਕੀ ਏ। ਸਾਨੂੰ ਨਾਲ ਨਾਲ ਸਾਰਾ ਮੇਲਾ ਦਿਖਾਵਾਂਗੇ ਤੁਹਾਨੂੰ। ਪੰਜਾਬ ਬੈਠਿਆਂ ਨੂੰ ਆਪਾਂ ਸਿਡਨੀ ਪਹੁੰਚਾ ਦੇਣਾ ਆ ਤੇ
Please, when the music start, you stand up and start walking to your left hand side. Start walking to your left hand side. ਕੁੜੀਓ ਆਹ ਤੇ ਆਹ ਹਾ। ਇੱਕ ਮਿੰਟ, ਇੱਕ ਮਿੰਟ ਭੈਣ, ਇਹ ਡੰਡੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕੁੜੀ। ਵਾਹਿਗੁਰੂ ਵਾਹਿਗੁਰੂ। ਹਾਂਜੀ, ਉਹ ਤਾਂ ਕੁਰਸੀ ਖਾਲੀ ਹੈਗੀ ਆ। ਅੱਗੇ
ਅਬ ਗਾਣਾ ਨਾਲ ਜੱਫੇ ਵਾਲੀ ਗੱਲ, ਸੁਖਦੀਪ ਤਿਆਰ ਹੈ ਰੇਡ ਤੇ। ਸੁਖਦੇਵ ਦਾ ਪਿੰਡ ਤਖਾਨ ਵੱਧ ਹੈ ਪੂਰਾ। ਦੇਖੋ ਜਾਫੀਆਂ ਡਬਲ ਉਹ ਚੱਕ ਲਿਆ, ਕਹਿੰਦੇ ਕੱਲਾ ਕੱਲਾ ਔਖਾ ਹੋਇਆ ਪਿਆ, ਉਹ ਦੋ ਰਲ ਕੇ ਚੱਕ ਲਈਏ। ਕਿਉਂ ਵੀ ਗੱਗੀ ਮਾਨਾ?
ਲਓ ਸਾਹਮਣੇ ਮੇਰੇ ਵੀਰੋ ਮੁਕਾਬਲਾ ਦੋਨੋਂ ਟੀਮਾਂ ਦੇ ਦਰਮਿਆਨ ਕਿ ਦੋ ਟੀਮਾਂ ਵਿਚਾਲੇ।
ਹੁਸ਼ਿਆਰਪੁਰੀਆ ਨੌਜਵਾਨ ਹਰਮੇਸ਼, ਹਾਹੇ ਨਾ ਹਰਮੇਸ਼ ਤੇ ਹਾਹੇ ਨਾ ਹਰਖੋਵਾਲ। ਔਰ ਜਦੋਂ ਆਪਾਂ ਫਗਵਾੜੇ ਤੋਂ ਹੁਸ਼ਿਆਰਪੁਰ ਨੂੰ ਜਾਂਦੇ, ਉਸ ਹਾਈਵੇ ਦੇ ਨਜ਼ਦੀਕ ਇਸ ਨੌਜਵਾਨ ਦਾ ਪਿੰਡ ਹੈ। ਸੋ ਬੜਾ ਵਰਲਡ ਦਾ ਫੇਮਸ ਖਿਡਾਰੀ।
ਇਧਰ ਜਲਾਲਪੁਰੀਏ ਪਾਲੇ ਹੋਣਾ ਦੀ ਗੱਲ, ਵੱਡੇ ਖਿਡਾਰੀ, ਪਰ ਸਾਹਮਣੇ ਇਸ ਵੇਲੇ ਲਵਪ੍ਰੀਤ ਸਿੰਘ ਨੀਨਾ, ਇਹ ਡਰੋਲੀ ਭਾਈ ਵਾਲਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਡਰੋਲੀ ਵਾਲਾ ਨੀਨਾ ਪਾਉਂਦਾ ਰੇਡ ਦਿਮਾਗ ਦੇ ਨਾਲ, ਪਰ ਦੂਜੇ ਪਾਸੇ ਗਿੰਦਾ ਬੱਗੇ ਪਿੰਡ ਵਾਲਾ। ਪਹਿਲੇ ਰੇਡਰ ਅੱਜ ਦੇ ਸਮੇਂ 'ਚ ਦੋ ਬੰਦਿਆਂ ਨੂੰ ਮੰਨਦਾ ਹੈ, ਇੱਕ ਤੇ ਸੋਖੇ ਦਾ ਗਿੰਦਾ ਤੇ ਇੱਕ ਆਹ ਮੇਰੇ ਵੀਰੋ ਪਟਿਆਲੇ ਦਾ ਮਾਨ ਕਿ ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ ਕਿ ਬਾਪ ਤਗੜਾ ਖੇਡਿਆ, ਪੁੱਤ ਦੀ ਹੈ ਚੜਤ ਬਈ, ਪਾਉਂਦਾ ਹੈ ਰੇਡ ਨਾਲ ਧਰਤੀ ਦਾ ਕਬੱਡੀ ਪਾ ਰਿਹਾ। ਸਾਹਮਣੇ ਚਾਰ ਤਿਆਰ ਨੇ, ਨੀਲੀ ਪੀਲੀ ਸਪੋਰਟਸ ਕਲੱਬ ਖੇਡਦੀ ਹੈ। ਮੈਂ ਕਹਿੰਦਾ
ਹਰਖੋ ਵਾਲੀਆ, ਉਹ ਮੁੰਡਾ ਤੇ ਕਹਿੰਦੇ ਦਬਾਬੇ ਵਾਲਾ, ਉਹ ਮੁੰਡਾ ਤੇ ਕਹਿੰਦੇ ਹੁਸ਼ਿਆਰਪੁਰ ਦੇ ਲਾਗੇ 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 ਵਾਲਾ। ਮੇਲਾ ਲੁੱਟਣ ਨੂੰ ਫਿਰਦਾ ਨੀ ਮੁੰਡਾ ਚਿੱਟੀ ਦਾ, ਮੇਲਾ ਲੁੱਟਣ ਨੂੰ ਫਿਰਦਾ ਨੀ ਮੁੰਡਾ ਚਿੱਟੀ ਦਾ, ਇਹ ਚਿੱਟੀ ਵਾਲਾ ਜੱਗਾ ਵੀ।
ਇੱਕੀ ਸੌ। ਸਣੀ ਸਣੀ ਨਾਲ ਮਾੜਾ ਸੰਪਰਕ ਕਰ। ਸਣੀ ਕਾਲਾ ਕਾਲਾ ਸੰਘਿਆ ਬਾਈ ਡਿੰਪੀ ਆ ਜੇ ਟੀਮ।
ਕਿਉਂ ਭਾਈ, ਦੇਖ ਲਿਆ ਮੇਲਾ?
ਮੇਲਾ ਬਾਈ ਦੇਖ ਲਿਆ ਜਮਾ, ਵਧੀਆ ਵਧੀਆ ਹੋ ਨਿਬੜਿਆ ਬਾਈ
ਮੇਲਾ ਦੇਖ ਲਿਆ ਬਾਈ, ਬਹੁਤ ਵਧੀਆ ਰਿਹਾ ਮੇਲਾ।
ਕਿਵੇਂ ਲੱਗਿਆ?
ਪੂਰਾ।
ਹੁਣ ਤੇ ਘਰਾਂ ਨੂੰ ਜਾਣ ਦੀਆਂ ਤਿਆਰੀਆਂ ਨੇ।
ਇੱਧਰ ਜੀ ਕਿਵੇਂ ਲੱਗੇ?
ਮੇਲਾ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ। ਕਿਹੜੀ ਟੀਮ ਜਿੱਤ ਗਈ?
ਜਿੱਤ ਗਈ ਬਈ ਸਿਡਨੀ ਵਾਲੇ ਜਿੱਤ ਗਏ।
ਬੈਸਟ ਅੰਬਾ ਹਨਾ, ਮੇਸੀ ਅੰਬਾ ਬੈਸਟ ਆ।
ਨਾ ਮੇਸੀ ਬਾਈ, ਨਾ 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 ਨਾ, ਬੈਸਟ ਹੈਗਾ ਬਾਈ ਮੇਸੀ। ਸ਼ਰਤ ਲਾ ਲਓ ਮੇਰੇ ਨਾਲ ਫਿਰ।
ਉਹਦਾ ਬਲੌਗ 'ਚ ਸ਼ਰਤ ਆ ਗਈ, ਬਲੌਗ 'ਚ ਸ਼ਰਤ ਲਾ ਲਈ।
ਘੁੰਮ ਲਿਆ ਹੱਥ ਮੇਰੇ ਨਾਲ, ਸ਼ਰਤ ਲਾ,
ਸ਼ਰਤ ਲੱਗ ਗਈ vlog 'ਚ ਹੈ।
ਸ਼ਰਤ ਲੱਗ ਗਈ ਬਾਈ, ਮੇਸੀ ਹੈ ਬੈਸਟ, ਗਰੰਟੀ ਆਪਣੀ।
ਅੱਛਾ ਚੱਲ ਯਾਰ, ਬਹੁਤ ਬਾਈ ਦੇਖਦੇ ਨਾ ਆਪਣਾ vlog, ਦੱਸ ਦਿਓ ਕਿਹੜਾ ਬੈਸਟ ਆ, ਮੇਸੀ ਹੈ ਕੀ ਅੰਬਾ ਹੈ?
ਚੱਲ ਪੁੱਛ, ਮੇਸੀ ਹੈ ਬਾਈ।
ਤੇ ਆ ਬਾਈ ਇਹਨਾਂ ਦੀ ਤਾਂ ਸ਼ਰਤ ਲੱਗ ਗਈ।
ਮੇਸੀ ਕੀ
ਅੱਛਾ ਠੀਕ ਹੈ।
ਉਹ ਡੱਕਿਆ ਬਾਹਲਾ ਉਦੋਂ ਦੇ ਜੱਫੇ ਬਾੜੇ ਲੱਗ ਗਏ,
ਪਰ ਰੇਡਾਂ ਵੀ ਤਾਂ ਇਕੱਲਾ ਹੀ ਪਾਉਂਦਾ ਸੀ ਮੇਸੀ।
ਤੇ ਬਾਈ ਦੇਖ ਲਿਆ ਬਾਈ, ਲਾ ਲਓ ਮੈਚ ਪੂਰੇ ਚੋਟੀ ਦੇ ਮੈਚ ਸੀ ਬਾਈ, ਤੇ ਕਲਿੱਪਾਂ ਸਾਰੀਆਂ ਐਡ ਕਰੂੰਗਾ, ਦੇਖਿਓ ਠੀਕ ਹੈ vlog 'ਚ।
ਜੱਫੇ ਬਾੜੇ ਲੱਗ ਗਏ।
ਕਹਿੰਦੀ ਮੈਂ
ਤੇ ਬਾਕੀ ਗੱਲਬਾਤ ਆ ਦੇਖੋ, ਦਿਨ ਛਿਪ ਗਿਆ, ਹੁਣ ਚੱਲਦੇ ਆਂ ਤੇ ਇੱਥੋਂ ਰਾਹ 'ਚ ਖੜਾਂਗੇ ਕਿਤੇ, ਖਾਵਾਂ ਪੀਵਾਂਗੇ, ਉੱਥੇ ਜਾ ਕੇ ਕਰਦੇ ਆਂ ਗੱਲਬਾਤ। ਇੱਧਰ ਸ਼ਰਤੋ ਸ਼ਰਤੀ ਹੋ ਰਿਹਾ ਕੰਮ, ਠੀਕ ਹੈ।
ਕਿੰਨੇ ਕਿੰਨੇ ਦੀ ਤੈਨੂੰ ਮਾਂ ਦੀ ਸਹੁੰ ਲੱਗੇ ਜਾਂ ਨਾ ਦੇਵੇਂ? ਆ ਚਲੋ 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 ਬਈ।
ਬਾਬੇ ਜਮੈਨ ਸਿਰਾਂ ਨੇ ਓਕੇ ਰਿਪੋਰਟਾਂ 'ਚ। ਤਾਂ ਲੋ ਬਈ ਮਿੱਤਰੋ, ਆ ਗਏ ਘਰੇ ਤੇ ਦੇਖਿਆ ਇਹ ਮੇਲਾ ਪੂਰਾ ਚੋਟੀ ਦਾ ਸੀ, ਸਿੱਖ ਗੇਮਾਂ ਇੱਥੇ ਕਰਵਾਈਆਂ ਗਈਆਂ ਸੀ ਸਿਡਨੀ 'ਚ, ਜਮਾਂ ਨਜ਼ਾਰਾ ਆ ਗਿਆ ਬਾਈ ਦੇਖ ਕੇ। ਤੇ ਆਪਣੇ ਤਾਂ ਦੇਖਣ ਵਾਲੀ ਖੇਡ ਜ਼ਿਆਦਾ ਕਬੱਡੀ ਹੁੰਦੀ ਹੈ, ਪਰ ਹੋਰ ਵੀ ਸਾਰੀਆਂ ਸੀਆਂ ਤੇ ਆਪਾਂ ਕਬੱਡੀ ਦੀ ਖੜੇ ਰਹੇ, ਉਦੋਂ ਦੇ ਖੜੀ ਸੀ, ਲੱਤਾਂ ਲੱਗ ਗਈਆਂ ਦਰਦ ਕਰਨ। ਰੋਟੀ ਰੋਟੀ ਖਾ ਕੇ ਸੌਵਾਂਗੇ ਤੇ ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਦੱਸਿਓ ਜੇ vlog ਵਧੀਆ ਲੱਗਦੇ ਹੋਏ, ਫਿਰ ਆਪਾਂ ਹੁਣ ਰੈਗੂਲਰ ਪਾ ਦਿਆ ਕਰਾਂਗੇ, ਕੋਈ ਚੱਕਰ ਨਹੀਂ। ਤੇ ਆਹ ਹੈ ਸਾਡਾ ਨਿੱਕਾ ਜਿਹਾ ਘਰ ਤੇ ਉਹ ਮਾਝੇ ਦਾ ਮਝੈਲ, ਠੀਕ ਹੈ, ਤੇ ਉਹ ਬਾਈ ਸਾਡੇ ਪਿੰਡਾਂ ਦਾ
ਠੀਕ ਠਾਕ ਜੀ।
ਜਮਾਂ ਚੜ੍ਹਦੀ ਕਲਾ ਜੀ। ਠੀਕ ਹੈ ਮਿੱਤਰੋ, ਮਿਲਾਂਗੇ ਅਗਲੇ vlog 'ਚ ਬਾਈ। vlog ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।